ਲੁਧਿਆਣਾ ਵਿਖੇ ਏਡਿਡ ਸਕੂਲ ਸਟਾਫ ਲੁਧਿਆਣਾ ਡੀਸੀ ਦਫ਼ਤਰ ਪਹੁੰਚਿਆ, ਜਿੱਥੇ ਉਹਨਾਂ ਵੱਲੋਂ ਪੀਸੀਐਮ ਪਾਇਲ ਗੋਇਲ ਨੂੰ ਮੰਗ ਪੱਤਰ ਦਿੱਤਾ ਗਿਆ, ਜਿਸ ਤੋਂ ਬਾਅਦ ਏਡਿਡ ਸਕੂਲ ਸਟਾਫ ਦੇ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀਆਂ ਪਿਛਲੇ ਛੇ ਮਹੀਨਿਆਂ ਤੋਂ ਤਨਖਾਹਾਂ ਉਹਨਾਂ ਦੇ ਖਾਤਿਆਂ ਵਿੱਚ ਨਹੀਂ ਪਈਆਂ, ਜਿਸ ਕਾਰਨ ਉਹਨਾਂ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਹਨ। ਉੱਥੇ ਇਸ ਮੌਕੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਨਾਲ ਅਠਤਾਲੀ ਸਕੂਲ ਹਨ ਅਤੇ ਪੂਰੇ ਪੰਜਾਬ ਦੇ ਤਿੰਨ ਸੌ ਉਨਾਸੀ ਸਕੂਲ ਹਨ, ਜਿਨ੍ਹਾਂ ਨੂੰ ਤਨਖਾਹਾਂ ਨਹੀਂ ਮਿਲੀਆਂ। ਉੱਥੇ ਇਸ ਮੌਕੇ ਪੀਸੀਐਮ ਪਾਇਲ ਗੋਇਲ ਵੱਲੋਂ ਆਸ਼ਵਾਸਨ ਮਿਲਿਆ।
ਮੈਂ ਹਰਮਿੰਦਰਪਾਲ ਸਿੰਘ।
ਜੀ, ਅੱਜ ਕਿੱਥੇ ਆਏ ਸਰ?
ਮੈਂ ਅਸੀਂ ਈਡੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ।
ਜੀ।
ਪਿਛਲੇ ਛੇ ਮਹੀਨਿਆਂ ਤੋਂ ਸਾਡੀ ਏਡਿਡ ਸਟਾਫ ਦੀ ਜਿਹੜੀ ਸੈਲਰੀ ਹੈ, ਉਹ ਨਹੀਂ ਆਈ, ਗ੍ਰਾਂਟ ਨਹੀਂ ਆਈ ਹੈ। ਡੀਪੀ ਦਫ਼ਤਰ ਆਨਾਕਾਨੀ ਕਰ ਰਿਹਾ, ਚੈਕਿੰਗ ਦੇ ਬਹਾਨੇ ਸਾਡੇ ਨੂੰ ਤੰਗ ਕਰ ਰਿਹਾ। ਅਸੀਂ ਅੱਜ ਸੀਐਮ ਸਾਹਿਬ ਨੂੰ ਮੰਗ ਪੱਤਰ ਦੇਣਾ ਚਾਹੁੰਦੇ ਸੀ, ਉਹ ਫਿਰ ਡੀਸੀ ਸਾਹਿਬ ਦੇ ਥਰੂ ਜਿਹੜਾ ਅਸੀਂ ਅੱਜ ਮੰਗ ਪੱਤਰ ਦਿੱਤਾ, ਆਪਦਾ ਰੋਸ ਪੱਤਰ ਵੀ ਦਿੱਤਾ।
ਜੀ।
ਸਾਨੂੰ ਉਮੀਦ ਹੈ ਕਿ ਸੀਐਮ ਸਾਨੂੰ ਜਲਦੀ ਜਿਹੜਾ ਆਪਣਾ ਪਾਰਟੀਸਪੇਟ ਕਰਕੇ ਸਾਡੀ ਤਨਖਾਹਾਂ ਜਿਹੜੀਆਂ ਨੇ ਉਹ ਰਿਲੀਜ਼ ਕਰਾਉਣਗੇ।
ਜੀ, ਜਦੋਂ ਮੰਗ ਪੱਤਰ ਦਿੱਤਾ ਗਿਆ, ਉਹਨਾਂ ਵੱਲੋਂ ਕੀ ਆਸ਼ਵਾਸਨ ਮਿਲਿਆ?
ਉਹਨਾਂ ਨੇ ਇਹੀ ਆਸ਼ਵਾਸਨ ਦਿੱਤਾ ਕਿ ਅਸੀਂ ਅੱਜ ਸੀਐਮ ਪੋਰਟਲ 'ਤੇ ਜਿਹੜੀ ਹੈ ਉਹ ਲੈਟਰ ਜਿਹੜੀ ਆ ਉਹ ਭੇਜ ਦਿਆਂਗੇ।
ਜੀ, ਤੇ ਸਰ ਕਿੰਨੇ ਕੁ ਸਕੂਲ ਹੋ ਤੁਹਾਡੇ ਨਾਲ ਲੱਗੇ?
ਅਠਤਾਲੀ ਸਕੂਲ ਨੇ ਜੀ ਲੁਧਿਆਣੇ ਦੇ, ਤਕਰੀਬਨ ਤਿੰਨ ਸੌ ਉਨਾਸੀ ਸਕੂਲ ਨੇ ਪੂਰੇ ਪੰਜਾਬ ਦੇ ਜਿਨ੍ਹਾਂ ਨੂੰ ਤਨਖਾਹ ਨਹੀਂ ਮਿਲੀ।
ਸਰ, ਜੇ ਤਨਖਾਹ ਨਹੀਂ ਪਈ ਤੇ ਨੈਕਸਟ ਸਟੈਪ ਤੁਹਾਡਾ ਕੀ ਹੋਏਗਾ?
ਸੰਘਰਸ਼ ਤੇਜ਼ ਕਰ ਦਿੱਤਾ ਜਾਏਗਾ ਜੀ।
ਮੇਰਾ ਨਾਮ doctor Jaigpal Goyal, principal P S Khalsa national senior secondary ਲੁਧਿਆਣੇ ਤੋਂ ਹਾਂ।
ਜੀ। ਜੀ।
ਸਾਡੀ ਇੱਕੋ ਇੱਕ ਮੰਗ ਹੈਗੀ ਇਸ ਟਾਈਮ ਕਿ ਜਿਹੜੇ ਸਾਡੇ ਛੇ ਮਹੀਨਿਆਂ ਤੋਂ ਤਨਖਾਹ ਰੁਕੀਆਂ ਹੋਈਆਂ ਨੇ, ਉਹ ਤਨਖਾਹ ਰਿਲੀਜ਼ ਕੀਤੀਆਂ ਜਾਣ। ਅਤੇ ਸਾਡੇ ਵਫਦ ਵੱਲੋਂ ਇੱਕ ਫੈਸਲਾ ਕੀਤਾ ਗਿਆ ਸੀ ਕਿ ਸਾਨੂੰ ਸੀ ਐਮ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਇਹ ਮੰਗ ਪੱਤਰ ਡੀ ਸੀ ਸਾਹਿਬ ਦੇ ਥਰੂ ਸੀ ਐਮ ਸਾਹਿਬ ਨੂੰ ਦਿੱਤਾ ਜਾਵੇ, ਤੇ ਅੰਦਰੋਂ ਮੈਡਮ ਜੀ ਨੇ ਇਹੀ ਆਸ਼ਵਾਸਨ ਦਵਾਇਆ ਕਿ ਜਿਹੜਾ ਤੁਹਾਡਾ ਇਹ ਮੰਗ ਪੱਤਰ ਅਸੀਂ ਜਲਦ ਮੈਂ ਸੀ ਐਮ ਸਾਹਿਬ ਨੂੰ ਇੱਥੋਂ ਫਾਰਵਰਡ ਕਰ ਦੇਵਾਂਗਾ।
ਮੈਂ ਸੀਮਾ ਮਿੱਤਲ, ਨੌਰੀਆਮਲ ਜੈਨ ਸਕੂਲ ਤੋਂ, ਲੁਧਿਆਣਾ ਤੋਂ ਹਾਂ। ਸਾਨੂੰ ਪਿਛਲੇ ਛੇ ਮਹੀਨੇ ਤੋਂ ਸੈਲਰੀ ਨਹੀਂ ਮਿਲੀ ਹੈ। ਇਸੀ ਦੇ ਰਿਗਾਰਡਿੰਗ ਅਸੀਂ ਅੱਜ ਡੀਸੀ ਸਾਹਿਬ ਹਿਮਾਂਸ਼ੂ ਜੈਨ ਜੀ ਨੂੰ ਮਿਲਣ ਆਏ ਸੀ, ਪਰ ਉਹ ਕਿਸੇ ਮੀਟਿੰਗ 'ਚ ਬਿਜ਼ੀ ਹੈ, ਤਾਂ ਅਸੀਂ ਹੁਣ ਮੈਡਮ ਪਾਇਲ ਨੂੰ ਮਿਲ ਕੇ ਆਏ ਹੈਗੇ ਹਾਂ ਤੇ ਉਹਨਾਂ ਨੂੰ ਕਿਹਾ ਕਿ ਸਾਡੀ ਗ੍ਰਾਂਟ ਰਿਲੀਜ਼ ਕਰਾਈ ਜਾਏ ਤਾਂ ਕਿ ਸਾਨੂੰ ਸੈਲਰੀ ਮਿਲ ਜਾਏ। ਅਸੀਂ ਛੇ ਮਹੀਨੇ ਤੋਂ ਬਹੁਤ ਪਰੇਸ਼ਾਨ ਹਾਂ। ਬੱਚਿਆਂ ਦੀਆਂ ਫੀਸਾਂ ਦੇਣ ਵਾਲੀਆਂ ਨੇ, ਹੋਰ ਵੀ ਬੜੇ ਸਾਰੇ ਖਰਚੇ ਹੈ। ਅਸੀਂ ਕਿੰਨੀ ਵਾਰ ਕਹਿ ਰਹੇ ਹਾਂ ਕਿ ਦੇ ਦਿੱਤਾ ਜਾਏ। ਚਲੋ ਅਸੀਂ ਹਾਂਜੀ ਹਾਂਜੀ ਬਿਲਕੁਲ ਜੀ, ਇਹੀ ਗੱਲ ਹੈ।
ਕਹਿ ਸਕਦੇ ਹਾਂ ਘਰ ਦਾ ਚੁੱਲ੍ਹਾ ਠੰਡਾ ਪਿਆ ਹੋਇਆ
ਥੋੜ੍ਹਾ ਠੰਡਾ ਨਹੀਂ ਬੁਝਿਆ ਪਿਆ।
ਤੇ ਕੀ ਅਪੀਲ ਕਰਦੇ ਹੋ?
ਨਹੀਂ, ਮੈਡਮ ਨੂੰ ਮਿਲੇ ਹਾਂ, ਦੇਖੋ ਉਮੀਦ ਹੈ ਕਿ ਸ਼ਾਇਦ ਮਿਲ ਜਾਏਗਾ ਸਾਨੂੰ, ਉਹਨਾਂ ਨੇ ਕਿਹਾ।
ਸਾਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਜਲਦੀ।
ਇਹਨਾਂ ਨੇ ਸਾਨੂੰ ਅੱਜ ਇੱਕ ਏਡਿਡ ਸਕੂਲ ਦੀ ਐਸੋਸੀਏਸ਼ਨ ਹੈ ਲੁਧਿਆਣਾ ਦੀ, ਜਿਸ ਵਿੱਚ ਇਹਨਾਂ ਨੇ ਸਾਨੂੰ ਇੱਕ ਅੱਜ ਮੰਗ ਪੱਤਰ ਦਿੱਤਾ ਹੈ ਤੇ ਇਹ ਚਾਹੁੰਦੇ ਹੈ ਕਿ ਇਹ ਸੀਐਮ ਸਾਹਿਬ ਨੂੰ ਫਾਰਵਰਡ ਕਰ ਦਿੱਤਾ ਜਾਵੇ, ਤੇ ਬਸ ਹੁਣ ਇਹਨਾਂ ਦੀ ਮੰਗ ਅਨੁਸਾਰ ਉਹ ਸੀਐਮ ਸਾਹਿਬ ਨੂੰ ਮੈਂ ਨਾਲ ਦੀ ਨਾਲ ਫਾਰਵਰਡ ਕਰ ਦਿੱਤਾ ਜਾਏਗਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ।